ਹਾਂਜੀ ਭਾਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹਰਪ੍ਰੀਤ ਸਿੰਘ ਔਜਲਾ ਬੋਲਦਾ aujla transport T V ਤੋਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਮੈਂ ਵੀਡੀਓ ਤਾਂ ਜਿਹੜੀਆਂ ਤੁਸੀਂ ਭੇਜੀਆਂ ਨੇ ਆਪਣੇ ਇਹ ਦੇਖ ਲਈਆਂ, ਇਹ ਜਿਹੜੀ ਬਾਅਦ ਵਾਲੀ ਵੀਡੀਓ ਆ ਜਿਹਦੇ ਵਿੱਚ ਜਨਾਨੀਆਂ ਬਲੇਮ ਲਾ ਰਹੀਆਂ ਨੇ, ਇਹ ਕਿੱਥੇ ਦੀ ਹੈ ਜੀ?
ਹਾਂਜੀ, ਇਹ ਮਹਾਰਾਸ਼ਟਰ ਦੀ ਹੈ ਜੀ, ਮਹਾਰਾਸ਼ਟਰ ਦੀ। ਇਹ ਪੂਨੇ ਗਿਆ ਸੀ ਕਿਤੇ।
ਪੂਨੇ ਦੀ। ਤੇ ਤੁਹਾਡੇ ਨਾਲ ਕੀ ਮੈਟਰ ਹੋਇਆ ਜੀ?
ਹਾਂਜੀ ਹਾਂਜੀ।
ਇਹ ਆਪਣੀ ਗੱਲ ਰਿਕਾਰਡ ਹੋ ਰਹੀ ਹੈ ਜੀ।
ਮੈਟਰ ਤੇ ਇਹ ਭਾਜੀ, ਇਹ ਆਪਣਾ ਜਿਹੜਾ ਇਹਨੇ ਨਿਹੰਗ ਸਿੰਘਾਂ ਦਾ ਚੋਲਾ ਪਾ ਕੇ ਇਹਨੇ ਬੇਅਦਬੀ ਕੀਤੀ ਹੈ ਨਾ ਜਿਹੜੀ,
ਅੱਛਾ ਜੀ।
ਉਹ ਮੈਟਰ ਆ ਵੀ ਇਹਨੂੰ ਏਦਾਂ ਨਹੀਂ ਕਰਨਾ ਚਾਹੀਦਾ। ਏਦਾਂ ਦਾ ਕੱਲ੍ਹ ਨੂੰ ਇੱਕੀ ਦੁੱਕੀ ਉੱਠ ਕੇ ਵੀ ਨਿਹੰਗ ਸਿੰਘਾਂ ਦਾ ਚੋਲਾ ਪਾ ਕੇ ਤੇ ਕੋਈ ਵੀ ਵੀਡੀਓ ਪਾ ਦੇਗਾ, ਇਹ ਤਾਂ ਗਲਤ ਹੈ ਨਾ ਸਿੱਖ ਸਮਾਜ ਵਾਸਤੇ।
ਹਾਂ, ਅੰਮ੍ਰਿਤ ਛਕ ਕੇ ਚੋਲਾ ਪਾ ਕੇ ਵੀਡੀਓ ਬਣਾਈ ਹੋਈ ਮੈਂ ਦੇਖੀ ਹੈ ਜੀ ਉਹ।
ਅੰਮ੍ਰਿਤ ਛਕਿਆ ਨੀ ਗਾ ਭਾਜੀ, ਉਹਨੇ ਸਿਰਫ ਡਰਾਮਾ ਕੀਤਾ।
ਅੱਛਾ ਜੀ।
ਅੰਮ੍ਰਿਤ ਉਹਨੂੰ ਇੱਕ ਤੋਂ ਹਰਿਮੰਦਰ ਸਾਹਿਬ ਦਾ ਨਾਂ ਲੈਣ ਦਿਆ। ਤੁਸੀਂ ਵੀ ਸਿੰਘ ਜੇ, ਤੁਸੀਂ ਮੈਨੂੰ ਇਹ ਦੱਸੋ ਵੀ ਅੰਮ੍ਰਿਤਸਰ ਦੇ ਵਿੱਚ ਮੋਨੇ ਬੰਦੇ ਨੂੰ ਕਿਹੜਾ ਅੰਮ੍ਰਿਤ ਛਕਾਉਂਦਾ?
ਹਾਂਜੀ ਹਾਂਜੀ, ਉਹ ਸ੍ਰੀ ਸਾਹਿਬ ਵੀ ਦੋ ਲੁੱਟ ਪਾਈ ਹੋਈ ਹੈ ਜੀ, ਮੈਂ ਦੇਖੀ ਹੈ ਵੀ ਸ੍ਰੀ ਸਾਹਿਬ ਵੀ ਪ੍ਰੋਪਰ।
ਉਹ ਸ੍ਰੀ ਸਾਹਿਬ ਵੀ ਪੁੱਠੀ ਪਾਈ ਹੋਈ ਹੈ।
ਹਾਂਜੀ ਹਾਂ, ਵੀ ਚਲੋ ਜੇ ਆਪਾਂ ਮੰਨ ਵੀ ਲੈਂਦੇ ਹਾਂ ਵੀ ਸਿੰਘ ਸਾਹਿਬ ਦੇ ਇਹ ਪੰਜ ਪਿਆਰਿਆਂ ਨੇ ਅੰਮ੍ਰਿਤ ਸੰਚਾਰ ਕਰਾਇਆ, ਤਾਂ ਉਹਨਾਂ ਨੇ ਕੰਕਾਰ ਕਕਾਰ ਤਾਂ ਉਹਨਾਂ ਨੇ ਸਿੱਧੇ ਕਰ ਦੇਣੇ ਸੀ ਵੀ ਬਾਈ ਸ੍ਰੀ ਸਾਹਿਬ ਗਲਤ ਆ, ਇਹਨੂੰ ਠੀਕ ਕਰਕੇ ਪਾਓ।
ਲੇਕਿਨ ਗੱਲ ਤਾਂ ਉਹ ਨਹੀਂ ਜੀ ਬਈ, ਸਿੱਖ ਸਰੂਪ ਹੀ ਤੇ ਹੋਣਾ ਚਾਹੀਦਾ ਨਾ ਭਾਜੀ। ਉਹ ਪਹਿਲੋਂ ਪਹਿਲੀ ਗੱਲ ਮੋਨਾ ਬੰਦਾ, ਮੋਨਾ ਬੰਦਾ ਅੰਮ੍ਰਿਤ ਕਿਵੇਂ ਛਕ ਲੇਗਾ? ਮੈਂ ਖੁਦ ਸਰਦਾਰ ਆ, ਲੇਕਿਨ ਮੈਂ ਮੋਨਾ ਆ, ਮੈਂ ਕਿਵੇਂ ਅੰਮ੍ਰਿਤ ਛਕ ਸਕਦਾ?
ਅੱਛਾ ਜੀ।
ਪਹਿਲਾਂ ਮੈਨੂੰ ਇਹ ਦੱਸੋ ਤੁਸੀਂ।
ਤੇ ਉਦੋਂ ਉਦੋਂ ਬਾਅਦ ਦੇ ਵਿੱਚ ਤੁਸੀਂ ਮਿਲੇ ਹੋ ਇਹ ਸ਼ਖਸ ਨੂੰ ਜੀ, ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਾ ਜੀ, ਉਹ ਐਦਾਂ ਹੀ ਇਹ ਵੀਡੀਓ ਜਿਹੜੀ ਮੈਂ ਤੁਹਾਨੂੰ ਭੇਜੀ ਹੈ, ਮੇਰੇ ਕੋਲ ਘੱਟ ਤੋਂ ਘੱਟ ਤਿੰਨ ਕੁ ਮਹੀਨੇ ਪਹਿਲਾਂ ਆਈ ਸੀ।
ਅੱਛਾ ਜੀ।
ਤੇ ਇਹਨੂੰ ਮੈਂ ਫੋਨ ਕਰਦਾ ਨਾ, ਮਤਲਬ ਦੋ ਇਹ ਫੋਨ ਨਹੀਂ ਚੱਕਦਾ। ਫਿਰ ਮੈਂ ਇਹਦੇ ਗਰੁੱਪ 'ਚ ਜੁੜਿਆ ਤੇ ਇਹਦੇ ਗਰੁੱਪ ਦੇ ਵਿੱਚ ਵੀਡੀਓ ਪਾਈ।
ਗਰੁੱਪ 'ਚ ਕ- ਜੁੜਨ ਦਾ ਪ੍ਰੋਸੀਜਰ ਪ੍ਰੋਸੈਸ ਕੀ ਹੈ ਜੀ ਇਹਨਾਂ ਦੇ, ਕਿਵੇਂ ਗਰੁੱਪ 'ਚ ਜੁੜ ਹੁੰਦਾ?
ਇਹਨਾਂ ਨੂੰ ਮਤਲਬ ਇਹਨਾਂ ਦੇ ਜਿਹੜੇ WhatsApp number ਮੈਂ ਦਿੱਤੇ ਨੇ, ਉਹਨਾਂ ਤੇ ਹਾਏ ਲਿਖੋ, ਹਾਏ ਲਿਖੋ ਤੇ ਉਸ ਵੇਲੇ ਡਿਟੇਲ ਕਰ ਦਿੰਦੇ ਨੇ, ਆਧਾਰ ਕਾਰਡ, ਲਾਇਸੈਂਸ ਆਹ ਦਿਓ ਤੇ ਅੱਠ ਸੌ ਰੁਪਈਆ ਦਿਓ ਤੇ ਤੁਹਾਨੂੰ ਜੋੜ ਲੈਣਗੇ।
ਹਾਂਜੀ। ਅੱਛਾ, ਅੱਠ ਸੌ ਰੁਪਈਆ ਫੀਸ ਲੈ ਕੇ ਤੁਹਾਨੂੰ ਜੁਆਇਨਿੰਗ ਕਰਾ ਦਿੰਦੇ ਨੇ ਜੀ।
ਹਾਂ, ਜੁਆਇਨਿੰਗ ਕਰਾ ਦਿੰਦੇ ਨੇ, ਕਾਰਡ ਦੇ ਦਿੰਦੇ ਨੇ, ਸਟੀਕਰ ਦੇ ਦਿੰਦੇ ਨੇ ਗੱਡੀ ਤੇ ਲਾਉਣ ਵਾਸਤੇ।
ਠੀਕ ਹੈ ਜੀ।
ਤੇ ਉਹਨਾਂ ਦਾ ਕਾਰਡ ਦਾ ਇਹਨਾਂ ਦਾ ਜਦ ਇਹ ਗਰੁੱਪ ਦੇ ਵਿੱਚ ਜੋੜਦੇ ਨੇ ਇਹਨੂੰ, ਵਾਰ ਕਿਸੇ ਬੰਦੇ ਨੂੰ ਕੋਈ ਮੁਸੀਬਤ ਬਣਦੀ ਹੈ, ਇਹਨੇ ਕਦੇ ਫੋਨ ਨਹੀਂ ਚੁੱਕਿਆ।
ਹਾਂਜੀ। ਆਪਦੇ ਗਰੁੱਪ ਵਾਲੇ ਬੰਦੇ ਦਾ।
ਆਪਦੇ ਗਰੁੱਪ ਵਾਲੇ ਬੰਦੇ ਦਾ ਕਹਿੰਦਾ ਜੀ ਮੈਨੂੰ WhatsApp ਤੇ ਮੈਸੇਜ ਛੱਡ ਦਿਓ। ਮੰਨ ਲਿਆ ਮੈਂ ਗੁਜਰਾਤ ਦੇ ਵਿੱਚ ਆ, ਮੈਨੂੰ ਟ੍ਰੈਫਿਕ ਵਾਲੇ ਹਰਾਸਮੈਂਟ ਕਰਨ ਡਏ ਨੇ, ਮੈਂ ਇਹਨੂੰ ਫੋਨ ਕਰਨ ਦਿਆਂ ਵੀ ਆਪ ਸਾਡੇ ਜਿਹੜੇ ਹੈਗੇ ਨੇ ਮਤਲਬ ਗਰੁੱਪ ਵਾਲੇ ਵੱਡਾ ਅਫਸਰ ਹੈ ਗਰੁੱਪ ਦੇ ਵਿੱਚ, ਉਹਦੇ ਨਾਲ ਗੱਲ ਕਰ।
ਹਾਂਜੀ।
ਜੇ ਮੌਕੇ ਤੇ ਫੋਨ ਹੀ ਨਹੀਂ ਚੁੱਕੇਗਾ ਤੇ ਫਿਰ ਗੱਲ ਕਿਹਦੇ ਨਾਲ ਕਰਾਵਾਂਗੇ?
ਅੱਛਾ, ਤੁਸੀਂ ਬਹੁਤ ਇਹ ਵੱਡੇ ਬਾਈ ਜੀ ਬਲੇਮ ਲਾ ਰਹੇ ਹੋ, ਤੁਹਾਡੀ ਰਿਕਾਰਡਿੰਗ ਹੋ ਰਹੀ ਆ ਵੀ ਤੁਹਾਡੇ ਨਾਲ ਇਹ ਖੁਦ ਵਰਤੀ ਆ।
ਕੋਈ ਮੈਂ ਮੈਂ ਬਲੇਮ ਨਹੀਂ ਲਾ ਰਿਹਾ ਜੀ, ਮੈਂ ਉਹਦੇ ਕੋਲੋਂ ਸਿਰਫ ਇਹ ਕਹਿਣਾ ਵੀ ਤੁਸੀਂ ਇਹਨੇ ਬਲੇਮ ਲਾਇਆ, ਚਲੋ ਮੰਨ ਲਓ ਬਲੇਮ ਲਾਉਂਦੇ ਆ, ਲੇਕਿਨ ਨਿਹੰਗ ਸਿੰਘਾਂ ਦਾ ਚੋਲਾ ਪਾ ਕੇ ਉਹ ਇਹ ਵੀਡੀਓ ਕਿਵੇਂ ਬਣਾ ਸਕਦਾ?
ਨਹੀਂ, ਉਹ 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 ਤਾਂ ਜੀ ਆਪਾਂ ਵੀਡੀਓ ਦੇਖ ਲਈ, ਉਹ ਆਪਾਂ ਵਾਇਰਲ ਵੀ ਕਰਾਂਗੇ, ਆਪਾਂ ਇਹਦਾ ਸਪਸ਼ਟੀਕਰਨ ਵੀ ਲਵਾਂਗੇ ਵੀ ਭਾਈ ਇਹ ਤਾਂ ਜਿਹੜਾ।
ਬਸ ਉਹਨੂੰ ਜਾਂ ਤੇ ਆਨਲਾਈਨ ਆਵੇ, ਮਾਫੀ ਮੰਗੇ ਇਸ ਗੱਲ ਤੇ ਵੀ ਮੈਂ ਗਲਤੀ ਕੀਤੀ ਹੈ। ਬਾਕੀ ਮੈਂ ਜਦੋਂ ਵੀਡੀਓ ਪਾਈ, ਉਹਨੇ ਉਹ ਵੀਡੀਓ ਵੀਡੀਓ ਡਿਲੀਟ ਕਰਕੇ ਮੈਨੂੰ ਕਹਿੰਦਾ ਉਹ ਖਾਲਸੇ ਨੇ ਵੀਡੀਓ ਪਾਤੀ, ਉਹਨੂੰ ਸ਼ਰਮ ਕਰਨੀ ਚਾਹੀਦੀ ਹੈ।
ਹਾਂਜੀ।
ਮੇਰੇ ਧਰਮ ਨਾਲ ਤੂੰ ਇਦਾਂ ਕਰੇ ਔਰ ਮੈਂ ਸ਼ਰਮ ਕਰਾਂ, ਇਹ ਕਿਹੜੀ ਗੱਲ ਹੋ ਗਈ?
ਅੱਛਾ, ਤੁਸੀਂ ਜਿਹੜਾ ਇਹ ਗਰੁੱਪ ਜੁਆਇਨ ਕਰਾਇਆ ਸੀ ਇਹਨਾਂ ਨੇ ਤੁਹਾਡੇ ਤੋਂ ਅੱਠ ਸੌ ਰੁਪਈਆ ਲੈ ਕੇ, ਇਹ ਵੀਡੀਓ ਉਹਦੇ ਉਹਦੇ ਵਿੱਚ ਪਾਤੀ।
ਮੈਂ ਖੁਦ ਹਾਂ, ਉਹ ਤੇ ਇਸੇ ਕਰਕੇ ਕਿ ਅਗਰ ਇਹ ਫੋਨ ਨਹੀਂ ਚੁੱਕਦਾ ਮੈਂ ਕਿਹਨੂੰ ਵਿਖਾਵਾਂ, ਕਿਹਦੇ ਕੋਲ ਭੇਜਾਂ? ਮੈਂ ਕਿਹਾ ਕਿਉਂ ਨਾ ਇਹਦੇ ਗਰੁੱਪ 'ਚ ਹੀ ਪਾਈ ਜਾਵੇ ਤੇ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਕੀ ਕਰ ਰਿਹਾ।
ਅੱਛਾ, ਉਦੋਂ ਬਾਅਦ ਜਦੋਂ ਵੀਡੀਓ ਗਰੁੱਪ 'ਚ ਚਲੇ ਗਈ ਜੀ, ਫਿਰ ਤੁਹਾਨੂੰ ਇਹਨਾਂ ਨੇ ਕੀ ਕਿਹਾ?
ਇਹਨਾਂ ਮੈਨੂੰ ਕੋਈ ਫੋਨ ਨਹੀਂ ਕੀਤਾ, ਹਾਲਾਂਕਿ ਇਹਨਾਂ ਨੇ ਮੈਨੂੰ, ਮੈਂ ਇਹਨਾਂ ਦੇ ਨਾਲ ਜੁੜਿਆ, ਇਹਨਾਂ ਕੋਲ ਮੇਰਾ ਨੰਬਰ ਵੀ ਹੈਗਾ ਏ।
ਹਾਂਜੀ।
ਉਹ ਜਾਂਗੜਾ ਨੇ ਮੈਨੂੰ ਫੋਨ ਹੀ ਨਹੀਂ ਕੀਤਾ, ਉੱਠ ਕੇ ਵੀਡੀਓ ਜਿਹੜੀ ਹੈਗੀ ਡਿਲੀਟ ਕਰਤੀ ਤੇ ਉਸ ਗਰੁੱਪ ਦੇ ਵਿੱਚ ਇਹਨੇ ਇੱਕ ਬਾਈਟ ਛੱਡਤੀ ਵੀ ਇਹ ਖਾਲਸਾ ਗਲਤ ਕਰਨ ਦਿਆ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਕਾਹਤੋਂ ਸ਼ਰਮ, ਮੈਨੂੰ ਕਾਹਦੀ ਸ਼ਰਮ ਸੀ? ਤੂੰ ਮੇਰੇ ਧਰਮ ਦੇ ਨਾਲ ਸਾਡੇ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਨਿਹੰਗ ਸਿੰਘਾਂ ਦੇ ਬਿਆਨੇ ਦੀ ਬੇਅਦਬੀ ਕਰਨ ਦਿਆ ਔਰ ਮੈਂ ਸ਼ਰਮ ਕਰਾਂ ਕਾਹਤੋਂ?
ਅੱਛਾ, ਉਲਟਾ ਤੁਹਾਨੂੰ ਇਹ ਕਹਿ ਰਿਹਾ ਵੀ ਭਾਈ ਤੁਸੀਂ ਇਹ ਜਿਹੜੀ ਵੀਡੀਓ ਆ, ਜਿਹੜੀ ਦੋ ਤਿੰਨ ਮਹੀਨੇ ਪਹਿਲਾਂ ਦੀ, ਉਹ ਨੀਲੇ ਬਾਣੇ ਦੇ ਵਿੱਚ ਦਮਾਲਾ ਸਾਹਿਬ ਬੰਨ੍ਹ ਕੇ ਵੀਡੀਓ ਪਾਈ ਹੋਈ ਆ ਵੀ ਮੈਂ ਹੁਣ ਸਿੱਖ ਪੰਥ ਦਾ ਨਾਂ ਰਲ ਗਿਆ, ਸਿੱਖ ਪਾਓ, ਉਹ 'ਚ ਇਹ ਬੋਲ ਰਿਹਾ ਵੀ ਭਾਈ ਹੁਣ ਤੋਂ ਮੈਂ ਗੁਰੂ ਵਾਲਾ ਹੋ ਗਿਆ ਤੇ ਜਿੰਨਾ ਚਿਰ ਮੈਂ ਆਪਣੇ ਸਰੀਰ ਤੇ ਚਮੜੀ ਆ ਉਨਾ ਚਿਰ ਇਹ ਬਾਣਾ ਮੇਰੇ ਅੰਗ ਸੰਗ ਰਹੂਗਾ।
ਰਹੂਗਾ, ਲੇਕਿਨ ਉਹ ਸਿਰਫ ਇਹਨੇ ਇੱਕ ਡਰਾਮਾ ਕੀਤਾ।
ਠੀਕ ਆ ਜੀ। ਜਦ ਤੁਸੀਂ ਉਹ ਗਰੁੱਪ 'ਚ ਜੁਆਇਨ ਹੋ ਗਏ ਜੀ, ਮੇਰਾ ਕਹਿਣ ਦਾ ਮਤਲਬ ਸਮਝੋ, ਤੁਸੀਂ ਇਹਨਾਂ ਨੂੰ ਅੱਠ ਸੌ ਇਹਨਾਂ ਦੇ ਗਰੁੱਪ 'ਚ ਜੁਆਇਨ ਹੋ ਕੇ ਇਹਨਾਂ ਦੀ I D ਲੈ ਲਈ, ਅੱਠ ਸੌ ਰੁਪਈਆ ਦੇ ਕੇ ਮੈਂਬਰ ਬਣ ਗਏ।
ਹਾਂਜੀ ਬਿਲਕੁਲ ਜੀ।
ਉਸ ਤੋਂ ਬਾਅਦ ਤੁਹਾਡਾ ਜਦ ਇਹਨਾਂ ਨੇ ਫੋਨ ਨਹੀਂ ਚੱਕਿਆ ਸਤੀਸ਼ ਕੁਮਾਰ ਜੀ ਨੇ, ਤੇ ਤੁਹਾਡੇ ਕੋਲ ਆਹ ਵੀਡੀਓ ਆ ਗਈ ਕਿਤੋਂ, ਤੁਸੀਂ ਇਹ।
ਹਾਂਜੀ ਹਾਂਜੀ। ਮੇਰੇ ਕੋਲ ਵੀਡੀਓ, ਭਾਜੀ ਇੱਕ ਮਿੰਟ ਮੇਰੀ ਗੱਲ ਸੁਣੋ, ਮੇਰੇ ਕੋਲ ਵੀਡੀਓ ਜਦੋਂ ਆਈ ਹੈ ਮੈਂ ਤਾਂ ਹੀ ਇਹਨਾਂ ਦਾ ਗਰੁੱਪ ਜੁਆਇਨ ਕਰਿਆ ਸੀ ਕਿ ਇਹਨਾਂ ਦੇ ਗਰੁੱਪ ਦੇ ਵਿੱਚ ਪਾਵਾਂਗਾ, ਇਹਨਾਂ ਨਾਲ ਜਿੰਨੇ ਜੁੜੇ ਨੇ ਉਹ ਵੇਖਣਗੇ ਤੇ ਇਹ ਸਪਸ਼ਟੀਕਰਨ ਮੰਗਣਗੇ ਕਿ ਵੀ ਆਹ ਤੁਸੀਂ ਕੀ ਕਰ ਰਹੇ ਹੋ।
ਹਾਂਜੀ, ਠੀਕ ਹੈ। ਆਪਣੇ ਪੰਜਾਬ ਦੇ ਕਿੰਨੇ ਕੁ ਬੰਦੇ ਜੁੜੇ ਹੋਏ ਨੇ ਜੀ ਗਰੁੱਪਾਂ 'ਚ? ਕਿੰਨੇ ਗਰੁੱਪ ਚੱਲਦੇ ਨੇ ਜੀ ਇਹਨਾਂ ਦੇ?
ਹੁਣ ਮੈਂ ਇਹਨਾਂ ਨੇ ਤਾਂ ਮੈਨੂੰ ਗਰੁੱਪ ਚੋਂ ਹੁਣ ਕੱਢ ਦਿੱਤਾ ਉਸ ਵੀਡੀਓ ਤੋਂ ਬਾਅਦ।
ਅੱਛਾ, ਤੁਹਾਡੀ ਮੈਂਬਰਸ਼ਿਪ ਰੱਦ ਹੋ ਗਈ ਆ ਵੀ ਤੁਸੀਂ ਇਹ ਚਿਹਰਾ ਦਿਖਾਤਾ ਵੀ ਆਹ ਭਾਈ ਵੀਡੀਓ ਦਾ ਸਪਸ਼ਟੀਕਰਨ ਦੇ ਦੇ ਕੀ ਆ, ਉਸ ਤੋਂ ਬਾਅਦ 'ਚ ਤੁਹਾਡੀ ਮੈਂਬਰਸ਼ਿਪ ਰੱਦ ਕਰਤੀ ਆ।
ਹਾਂਜੀ ਹਾਂਜੀ, ਸਪਸ਼ਟੀਕਰਨ ਹਾਂ ਰੱਦ ਕਰਤੀ ਹੈ। ਬਾਕੀ ਇਹਨਾਂ ਨੇ ਬਾਈਟ ਇਹ ਵੀ ਪਾਈ ਆ ਕਿ ਮੈਂ ਪੈਸੇ ਵੀ ਵਾਪਸ ਦਾਂਗਾ, ਅੱਠ ਸੌ ਰੁਪਈਆ ਜਿਹੜਾ ਮਿਲਿਆ।
ਜੀ।
ਹੁਣ ਮੈਂ ਗੱਡੀ ਗੁੱਡੀ ਖਾਲੀ ਕਰਕੇ ਕਿਤੇ ਵਿਹਲੇ ਟਾਈਮ 'ਤੇ ਮੈਂ ਫਿਰ ਬਾਈਟ ਇਹਨਾਂ ਨੂੰ ਪਾਉਣ ਦੀ ਕੋਸ਼ਿਸ਼ ਕਰਾਂਗਾ ਕਿ ਵੀ ਆਹ ਮੇਰਾ I D card ਆ, ਤੁਸੀਂ ਆਪਦਾ ਤਿੰਨ ਸੌ ਰੁਪਈਆ, ਸੌ ਰੁਪਈਆ ਤਾਂ ਦੋ ਸੌ ਰੁਪਈਆ ਕਾਰਡ ਦਾ, ਸੌ ਰੁਪਈਆ ਸਟੀਕਰ ਦਾ ਕੱਟ ਕੇ ਪੰਜ ਸੌ ਮੇਰੇ ਵਾਪਸ ਦਿਓ। ਮੈਨੂੰ ਤੁਹਾਡੀ ਸਦੱਸਿਆ ਨਹੀਂ ਚਾਹੀਦੀ।
ਅੱਛਾ ਅੱਛਾ, ਬਹੁਤ ਆਪਣੇ ਪੰਜਾਬ ਦੇ ਗਰੁੱਪਾਂ ਦੇ ਵਿੱਚ ਇਹ ਰੋਜ਼ ਆਡੀਓ ਆਉਂਦੀਆਂ ਨੇ ਵੀ ਤੁਸੀਂ ਜੁੜੋ, ਅਸੀਂ ਤੁਹਾਡੇ ਨਾਲ ਖੜੇ ਹਾਂ।
ਕੋਈ ਦੂਜੀ ਗੱਲ ਹੀ ਨਹੀਂ ਕਰਦਾ ਜੀ, ਗਰੁੱਪ ਦੇ ਵਿੱਚ ਆ ਕੇ ਹਾਏ ਲਿਖ ਕੇ ਭੇਜੋ ਤੇ ਮੇਰੇ ਨਾਲ ਜੁੜੋ ਬਸ।
ਅੱਛਾ ਜੀ।
ਹਾਂ, ਕੋਈ ਇਹਨਾਂ ਨੇ ਅੱਜ ਤੱਕ ਰੈਲੀ ਨਹੀਂ ਕੀਤੀ ਜੰਤਰ ਮੰਤਰ ਤੇ ਆ ਕੇ, ਕੋਈ ਕਿਤੇ ਇਹਨਾਂ ਨੇ ਰੈਲੀ ਨਹੀਂ ਕੀਤੀ, ਕੋਈ ਧਰਨਾ ਨਹੀਂ ਦਿੱਤਾ, ਕੋਈ ਪ੍ਰਦਰਸ਼ਨ ਨਹੀਂ ਕੀਤਾ।
ਇੱਕ ਆਹ ਤਮਿਲਨਾਡੂ ਤੋਂ ਕਿਤੇ ਇੱਧਰੋਂ ਆਈ ਹੈ ਜੀ ਵੀਡੀਓ, ਉੱਥੇ ਆਪਣੇ ਜਨਾਨੀਆਂ ਵੀ ਇਹਦੇ ਖਿਲਾਫ ਬੋਲ ਰਹੀਆਂ ਨੇ, ਉਹ ਕੀ ਮੈਟਰ ਆ ਜੀ?
ਉਹ ਉਹ ਮਹਾਰਾਸ਼ਟਰ ਦੀ ਹੈ ਜੀ, ਕਿਤੇ ਮਹਾਰਾਸ਼ਟਰ ਗਿਆ ਹੋਣਾ, ਉੱਥੇ ਜਾ ਕੇ ਇਹਨੇ ਕਿਸੇ ਨਾਲ ਗਲਤ ਵਿਵਹਾਰ ਕੀਤਾ ਤੇ ਉਹਨਾਂ ਨੇ ਉਹ ਵੀਡੀਓ ਪਾਈ ਹੈ ਇਹਦੀ।
ਅੱਛਾ ਜੀ।
ਹਾਂਜੀ, ਚੰਗੇ ਨੂੰ ਤਾਂ ਭਾਜੀ ਸਾਰਾ ਚੰਗਾ ਕਹਿਣਗੇ, ਮਾੜੇ ਨੂੰ ਸਾਰਾ ਮਾੜਾ ਹੀ ਕਹਿੰਦੇ ਆ।
ਬਿਲਕੁਲ ਜੀ ਬਿਲਕੁਲ। ਚਲੋ ਜੀ, ਇਹ ਜਿਹੜੀ ਆਪਣੀ ਗੱਲਬਾਤ ਹੋ ਰਹੀ ਹੈ ਆਪਾਂ YouTube ਆਪਣੇ ਚੈਨਲ ਤੇ ਪਾਵਾਂਗੇ, ਉਹਨਾਂ ਦਾ ਵੀ ਆਪਾਂ ਸਪਸ਼ਟੀਕਰਨ ਦੇਖਾਂਗੇ ਵੀ ਕੀ ਕਹਿ ਰਹੇ ਨੇ ਇਹ ਮੁੱਦੇ ਤੇ।
ਹਾਂਜੀ, ਮੈਂ ਤੇ ਸਿਰਫ ਇਹ ਚਾਹੁੰਦਾ ਕਿ ਜਿਹੜੇ ਸਾਡੇ ਜਿਹੜੇ ਸਾਡੇ ਪੰਜਾਬੀ ਨੇ ਉਹਦੇ ਨਾਲ ਇਹਦੇ ਨਾਲ ਜੁੜੇ ਨੇ, ਇਸ ਵੀਡੀਓ ਦਾ ਸਪਸ਼ਟੀਕਰਨ ਮੰਗਣ ਵੀ ਤੂੰ ਨਾਮਦਾਨ ਮੋਨਾ ਹੋ ਕੇ ਕਿਵੇਂ ਲੈ ਲਿਆ। ਅਗਰ ਤੈਨੂੰ ਨਾਮਦਾਨ ਕਿਸੇ ਨੇ ਛਕਾਇਆ ਤਾਂ ਸਾਨੂੰ ਉਹਦਾ ਪ੍ਰੂਫ ਦੇ ਕਿ ਤੈਨੂੰ ਕਿਸ ਗੁਰਦੁਆਰੇ ਉਹ ਹਰਿਮੰਦਰ ਸਾਹਿਬ ਦਾ ਨਾਂ ਲੈਂਦਾ ਵੀਡੀਓ ਦੇ ਵਿੱਚ।
ਤੁਹਾਡਾ ਨਾਮ ਕੀ ਆ ਬਾਈ ਜੀ? ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਵੰਤ ਸਿੰਘ ਹੈ ਜੀ,
ਸੁਖਵੰਤ ਸਿੰਘ। ਆਪਣਾ ਕਿਹੜਾ ਏਰੀਆ ਬਾਈ ਜੀ?
ਮੈਂ ਉੱਤਰਾਖੰਡ ਦਾ ਰਹਿਣ ਵਾਲਾ ਹਾਂ ਜੀ।
ਉੱਤਰਾਖੰਡ ਤੋਂ। ਤੁਸੀਂ ਇੱਕ ਟਰੱਕ ਡਰਾਈਵਰ ਹੋ?
ਹਾਂਜੀ, ਮੈਂ ਇੱਕ ਟਰੱਕ ਡਰਾਈਵਰ ਹਾਂ।
ਠੀਕ ਆ, ਆਪਣਾ ਫੋਨ ਨੰਬਰ ਵੀ ਬੋਲ ਦਿਓ ਜੀ ਵਿੱਚ, ਕਿਸੇ ਨੂੰ ਵੀਡੀਓ ਦੀ ਲੋੜ ਪੈ ਜਾਊਗੀ ਤੁਹਾਡੇ ਤੋਂ ਮੰਗ ਸਕਦੇ ਨੇ ਵੀਡੀਓ, ਤੁਸੀਂ ਦੇ ਸਕਦੇ ਹੋ ਅਗਲੇ ਨੂੰ ਵੀਡੀਓ ਜੇ ਤੁਹਾਡਾ ਇਹ ਆਪਣੀ ਗੱਲਬਾਤ ਸੁਣ ਕੇ ਕਿਸੇ ਨੇ ਤੁਹਾਡੇ ਤੋਂ ਵੀਡੀਓ ਮੰਗੀ ਜਾਂ ਸ਼੍ਰੋਮਣੀ ਕਮੇਟੀ ਨੇ ਮੰਗੀ।
ਨਾਈਨ ਜ਼ੀਰੋ ਬਿਲਕੁਲ ਜੀ, ਮੇਰੇ ਫੋਨ ਦੇ ਵਿੱਚ ਸੇਵ ਪਈਆਂ ਨੇ ਵੀਡੀਓ, ਮੈਂ ਜਿਹੜਾ ਵੀ ਮੰਗੇਗਾ ਉਹਨੂੰ ਦਾਂਗਾ। ਮੈਨੂੰ ਸਿਰਫ ਇਹ ਮੈਂ ਆਹਤ ਹੋਇਆ, ਮੈਨੂੰ ਦੁੱਖ ਲੱਗਾ ਕਿ ਬੰਦੇ ਨੇ ਕੀਤਾ ਕੀ ਹੈ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ। ਮੈਂ ਤੇ ਚਾਹੁੰਦਾ ਨਿਹੰਗ ਸਿੰਘ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਉਹ ਇਸ ਗੱਲ ਤੇ ਐਕਸ਼ਨ ਲੈਣ ਤੇ ਤੇ ਸਪਸ਼ਟੀਕਰਨ ਲੈਣ।
ਆਪਣਾ ਫੋਨ ਨੰਬਰ ਬੋਲੋ ਜੀ ਵਿੱਚ,
ਹਾਂਜੀ,
ਆਪਣਾ ਇੱਕ ਫੋਨ ਨੰਬਰ ਬੋਲ ਦਿਓ ਜੀ।
nine zero four five eight one three eight double seven
Nine zero four
five eight
five eight
one three eight
one three eight
double seven.
double seven. ਬਾਈ ਜੀ, ਇਹ ਜਿਹੜੀ ਆਪਣੀ ਗੱਲਬਾਤ ਹੋ ਰਹੀ ਹੈ ਇਹ ਆਪਾਂ ਆਪਣੇ Aujla transport driver helpline ਦੇ ਉੱਤੇ ਇਹ ਤੁਹਾਡੀ ਪਾਵਾਂਗੇ ਤੇ ਆਪਾਂ ਅਪੀਲ ਵੀ ਇਹ ਕਰਦੇ ਹਾਂ, ਜਿੰਨੇ ਵੀ ਟਰੱਕ ਮਾਲਕ ਨੇ, ਟਰੱਕ ਡਰਾਈਵਰ ਨੇ, ਉਹ ਜਿਹੜੀ ਮਰਜ਼ੀ ਸੰਸਥਾ ਨਾਲ ਜੁੜੋ ਤੇ ਜੁੜਨ ਤੋਂ ਪਹਿਲਾਂ ਇੱਕ ਵਾਰ ਪੈਰਵਾਈ ਜ਼ਰੂਰ ਕਰ ਲਿਆ ਕਰੋ ਵੀ ਇਹ ਕੱਲ੍ਹ ਨੂੰ ਸੰਸਥਾ ਡਰਾਈਵਰਾਂ ਦੇ ਨਾਲ ਖੜਨੇ ਵਾਲੀ ਹੈਗੀ ਆ ਕਿ ਪੈਸੇ ਇਕੱਠੇ ਕਰਨੇ ਵਾਲੀ ਆ।
ਹਾਂਜੀ, ਬਿਲਕੁਲ ਪਾਓ ਜੀ,
ਤੁਸੀਂ ਇਹੀ ਗੱਲ ਚਾਹੁੰਦੇ ਹੋ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਮੈਨੂੰ ਬਹੁਤ ਦੁੱਖ ਲੱਗਾ ਜੀ, ਨਿਹੰਗ ਸਿੰਘਾਂ ਦਾ ਬਾਣਾ ਇੱਕ ਆਮ ਬੰਦਾ ਕਿਵੇਂ ਪਾ ਸਕਦਾ?
ਬਿਲਕੁਲ ਜੀ।
ਜਿਹੜੇ ਆਪਣੇ ਨਿਹੰਗ ਸਿੰਘ ਨੇ ਉਹਨਾਂ ਦਾ ਬਾਣਾ ਪਾ ਕੇ ਉਹਨੇ ਵੀਡੀਓ ਪਾਈ ਆ, ਉਹਦਾ ਸਪਸ਼ਟੀਕਰਨ ਦੇ ਦੇ ਕਿ ਗਲਤੀ ਕੀਤੀ ਤੇ ਮਾਫੀ ਮੰਗੇ,
ਜਾਂ ਮਾਫੀ ਮੰਗੇ। ਤੁਸੀਂ ਵੀ ਇਹਦੇ ਵਿੱਚ ਇਹਦੇ ਵਿੱਚ ਤੁਸੀਂ ਵੀ ਅਪੀਲ ਕਰ ਦਿਓ ਜਾਂਗੜਾ ਸਾਹਿਬ ਦਾ ਪੂਰਾ ਨਾਮ ਲੈ ਕੇ ਵੀ ਭਾਈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਆ ਕੇ ਮਾਫੀ ਮੰਗ ਲਵੇ।
ਮਾਫੀ ਮੰਗੇ। ਅੱਜ ਮੈਂ ਸਤੀਸ਼ ਕੁਮਾਰ ਜਾਂਗੜਾ ਜੀ ਨੂੰ ਅਸੀਂ ਇੱਜ਼ਤ ਕਰਨੀ ਉਹਨਾਂ ਦੀ, ਇਹੋ ਜਿਹੀ ਗੱਲ ਨਹੀਂ ਗੀ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਕਿਹੜੇ ਗੁਰਦੁਆਰੇ 'ਚ ਨਾਮਦਾਨ ਲਿਆ, ਤੁਸੀਂ ਹਰਿਮੰਦਰ ਸਾਹਿਬ ਦਾ ਨਾਂ ਲੈ ਰਹੇ ਹੋ, ਤੁਸੀਂ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਵੀਡੀਓ ਪਾ ਰਹੇ ਹੋ।
ਠੀਕ। ਹੂੰ।
ਇੱਕ ਅਗਰ ਤੁਸੀਂ ਗਲਤੀ ਕੀਤੀ ਹੈ ਤੇ ਗਲਤੀ ਦੀ ਮਾਫੀ ਮੰਗੋ, ਔਰ ਜਿੱਥੇ ਵੀ ਤੁਸੀਂ ਵੀਡੀਓ ਪਾਈ ਉਹ ਵੀਡੀਓ ਨੂੰ ਡਿਲੀਟ ਕਰੋ।
ਠੀਕ ਹੈ। ਹਾਂ, ਇਹਨਾਂ ਨੇ ਆਪਦੇ ਪਲੇਟਫਾਰਮ ਤੇ ਹੀ ਪਾਈ ਹੋਈ ਹੈ ਵੀਡੀਓ ਉਹ ਜੀ।
ਹਾਂਜੀ, ਪਲੇਟਫਾਰਮ ਤੇ ਆਈ ਹੈ। ਮੈਨੂੰ ਮੈਨੂੰ ਇੱਦਾਂ ਹੀ ਮਤਲਬ ਇਹਨਾਂ ਦੇ ਨਾਲ ਜਦੋਂ ਮੈਂ ਜੁੜਿਆ ਤੇ ਇਹਨਾਂ ਦੇ ਗਰੁੱਪ ਵੇਖਣ ਲਿਆ ਸਾਂ ਵੀ ਕਿਹੜੇ ਗਰੁੱਪ ਨੇ ਕੀ ਕੀ ਇਹਨਾਂ ਨੇ ਕੀਤਾ, ਉਹਦੇ ਵਿੱਚੋਂ ਵੀ ਵੀਡੀਓ ਆ ਗਈ ਹੈ, ਮੈਂ ਡਾਊਨਲੋਡ ਕਰਕੇ ਆਪਦੇ ਫੋਨ 'ਚ ਸੇਵ ਕਰ ਲਈ। ਔਰ ਮੈਂ ਇਹਨਾਂ ਦੇ ਗਰੁੱਪ 'ਚ ਪਾ ਕੇ ਇਹਨਾਂ ਤੋਂ ਸਪਸ਼ਟੀਕਰਨ ਮੰਗਿਆ।
ਅੱਛਾ ਜੀ, ਜਿਹੜਾ ਇਹ ਆਪਣਾ ਕੰਮ ਕੰਮ ਕਰਦੇ ਨੇ, ਕਿਸੇ ਨੂੰ ਛਡਾਉਣ ਜਾਂਦੇ ਨੇ ਗੱਡੀ ਵਾਲੇ ਨੂੰ ਜਾਂ ਕਿਸੇ ਤੇ ਬਿਪਤਾ ਪੈਂਦੀ ਆ, ਉਹ ਉਹ ਵੀਡੀਓ ਹੈਗੀਆਂ ਉਹ ਗਰੁੱਪ ਦੇ ਵਿੱਚ ਜੀ?
ਮੇਰੇ ਕੋਲ ਵੀਡੀਓ ਇਹੋ ਜਿਹੀ ਇਹਨਾਂ ਦੀ ਕੋਈ ਨਹੀਂ ਗੀ।
ਫਿਰ ਇਹ ਸੰਸਥਾ ਕਾਹਦੀ ਆ ਜੀ ਇਹ?
ਗਰੁੱਪ ਦੇ ਵਿੱਚ ਗਰੁੱਪ ਦੇ ਵਿੱਚ ਵੀ ਕੋਈ ਨਹੀਂ ਗੀ ਜੀ। ਰੋਜ਼ ਹਾਜ਼ਰੀ ਦੇਣ ਆਉਂਦੇ ਨੇ, ਬਸ ਇਹੀ ਕਹਿੰਦੇ ਨੇ ਸਾਡੇ ਨਾਲ ਜਦੋਂ ਸਮਾਜ ਡਰਾਈਵਰ ਸਮਾਜ ਦਾ ਭਲਾ ਕਰੋ। ਮੈਂ ਵੀਡੀਓ ਪਾਈ, ਅਗਲੇ ਨੇ ਕਿਹਾ ਇਹ ਬੰਦਾ ਡਰਾਈਵਰ ਸਮਾਜ ਦਾ ਭਲਾ ਨਹੀਂ ਚਾਹੁੰਦਾ। ਮੈਂ ਖੁਦ ਡਰਾਈਵਰ ਹਾਂ ਤੇ ਮੈਂ ਡਰਾਈਵਰ ਸਮਾਜ ਦੇ ਨਾਲ ਕਿਉਂ ਗੱਦਾਰੀ ਕਰਾਂਗਾ, ਕਿਉਂ ਨਹੀਂ ਭਲਾ ਚਾਹਾਂਗਾ ਉਹਨਾਂ ਦਾ।
ਹਾਂਜੀ। ਅੱਛਾ, ਉਲਟਾ ਤੁਹਾਡੇ ਤੇ ਬਲੇਮ ਇਹ ਲੱਗੇ ਨੇ ਵੀ ਤੁਸੀਂ ਡਰਾਈਵਰ ਸਮਾਜ ਦਾ ਭਲਾ ਕਰਨ ਦੇ ਵਿੱਚ ਦਿੱਕਤਾਂ ਖੜੀਆਂ ਕਰਦੇ ਹੋ, ਮੁਸ਼ਕਲਾਂ ਖੜੀਆਂ ਕਰਦੇ ਹੋ।
ਮੈਨੂੰ ਮੇਰਾ ਮੁੱਦਾ ਸਿਰਫ ਇੱਕ ਹੀ ਹੈ। ਹਾਂਜੀ ਹਾਂਜੀ, ਮੈਂ ਮੈਂ ਤਿੰਨ ਸਾਲ ਤੋਂ ਆਲ ਡਰਾਈਵਰ ਕਲਿਆਣ ਸਿੰਘ ਭਾਰਤ ਨਾਲ ਜੁੜਿਆ ਹੋਇਆ। ਮੈਂ ਇਹਨਾਂ ਦਾ ਗਰੁੱਪ ਸਿਰਫ ਇਸੇ ਕਰਕੇ ਜੁਆਇਨ ਕੀਤਾ ਸੀ ਕਿ ਮੈਂ ਇਸ ਵੀਡੀਓ ਦਾ ਸਪਸ਼ਟੀਕਰਨ ਮੰਗ ਸਕਾਂ।
ਅੱਛਾ ਜੀ।
ਹੋਰ ਵੀ ਉਹਨਾਂ ਨਾਲ ਹੋ ਸਕਦਾ ਪੰਜਾਬੀ ਜੁੜੇ ਹੋਣਗੇ ਜਿੰਨਾ ਇਸ ਗੱਲ ਤੇ ਗੌਰ ਨਹੀਂ ਕੀਤੀ।
ਠੀਕ। ਅੱਛਾ ਜੀ।
ਹਾਂਜੀ, ਕਈ ਮੇਰੇ ਵੀਰ ਇਹ ਵੀ ਕਹਿੰਦੇ ਨੇ ਕਿ ਜੀ ਮੋਨੇ ਨੂੰ ਨਾਮਦਾਨ ਦੇ ਦਿੰਦੇ ਆ, ਬਾਅਦ ਚੋਂ ਦਾੜੀ ਕੇਸ ਰੱਖ ਲੈਂਦਾ।
ਹਾਂ, ਫਿਰ ਰੱਖਣੇ ਚਾਹੀਦੇ ਨੇ।
ਏਦਾਂ ਸਿੱਖ ਪੰਥ ਦੇ ਵਿੱਚ ਏਦਾਂ ਕਿੱਦਾਂ
ਚਲੋ ਜੀ, ਜੇ ਜੇ ਮੋਨੇ ਬੰਦੇ ਨੇ ਅੰਮ੍ਰਿਤ ਛਕਾ ਤਾ, ਸਿੰਘਾਂ ਨੇ ਉਹਦੀ ਮਰਿਆਦਾ ਦੇਖ ਕੇ ਵੀ ਠੀਕ ਆ, ਗਾਹਾਂ ਨੂੰ ਬੰਦਾ ਨਹੀਂ ਕੇਸ ਕਤਲ ਕਰਾਊਗਾ, ਠੀਕ ਆ, ਤੇ ਉਹਨਾਂ ਨੂੰ ਚਲੋ ਅੰਮ੍ਰਿਤ ਛਕਾ ਤਾ, ਉਸ ਤੋਂ ਬਾਅਦ ਚ ਉਹ ਆਪਣਾ ਕਾਇਮ ਤਾਂ ਰਹਿਣਾ ਚਾਹੀਦਾ ਉਹਨਾਂ ਨੂੰ ਵੀ ਦਿਖਾਵੇ ਵਾਸਤੇ ਬਾਣਾ ਨਹੀਂ ਪਾਉਣਾ ਚਾਹੀਦਾ। ਜੇ ਬਾਣਾ ਪਾ ਲਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਆਪਣੇ ਕੇਸ ਦਾੜਾ ਪ੍ਰਕਾਸ਼ ਕਰਦਾ, ਕੇਸ ਰੱਖਦਾ, ਠੀਕ ਆ, ਤੇ ਵਿਚਰਦਾ ਦੁਨੀਆ ਦੇ ਵਿੱਚ।
ਅੱਜ ਇਹੋ ਜਿਹਾ ਕੁਛ ਨਹੀਂ ਗਾ, ਇਹੋ ਜਿਹਾ ਉਹਨੇ ਕੁਛ ਨਹੀਂ ਕੀਤਾ,
ਠੀਕ ਆ ਜੀ।
ਇਹੋ ਜਿਹਾ ਕੁਛ ਨਹੀਂ ਕੀਤਾ। ਅੱਜ ਵੀ ਤੁਸੀਂ ਭਾਰਤ ਡਰਾਈਵਰ ਐਸੋਸੀਏਸ਼ਨ ਦਾ ਇੰਸਟਾਗ੍ਰਾਮ ਤੇ ਆਈਡੀ ਖੋਲ੍ਹ ਲਓ, ਰੋਜ਼ ਬਾਈਟ ਪਾਉਂਦਾ, ਫੇਸਬੁੱਕ ਤੇ ਵੀ ਕੋਈ ਰੋਜ਼ ਬਾਈਟ ਪਾਉਂਦਾ।
ਹਾਂਜੀ।
ਉਹ ਕਲੀਨ ਸ਼ੇਵ ਹੈ, ਕਦੇ ਉਹ ਮਤਲਬ ਕਲੀਨ ਸ਼ੇਵ ਹੋ ਜਾਂਦਾ, ਕਦੇ ਉਹ ਸ਼ੇਵ ਕਰਾ ਕੇ ਮੁੱਛਾਂ ਰੱਖ ਲੈਂਦਾ।
ਅੱਛਾ ਜੀ, ਜਾਣੀ ਕਿ ਜਿਹੇ ਜਿਹੇ ਸਮਝ ਲਓ ਜੇ ਆਪਾਂ ਰਾਜਸਥਾਨ ਚਲੇ ਗਏ ਤਾਂ ਮੁੱਛਾਂ ਰੱਖ ਕੇ ਕਰੀਮ ਸ਼ੇਪ ਹੋ ਜਾਣਾ, ਜੇ ਪੰਜਾਬ 'ਚ ਆ ਗਏ ਤਾਂ ਆਪਾਂ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜੀ ਪੰਜਾਬ 'ਚ ਆ ਗਏ ਤਾਂ ਆਪਾਂ ਨੇ ਬਾਣੇ ਦਾ ਸਹਾਰਾ ਲੈ ਲੈਣਾ ਵੀ ਹੁਣ ਮੇਰੇ ਨਾਲ ਪੰਜਾਬੀ ਜੁੜਨਗੇ।
ਬਸ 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 ਜੀ,
ਹਾਂਜੀ, ਚਲੋ ਬਾਈ ਜੀ, ਗੱਲਬਾਤ ਕਰਨ ਵਾਸਤੇ ਬਹੁਤ।
ਬਸ ਜੀ ਬਸ। ਫਿਰ ਇਹਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਇਹ ਵੀ ਵੀਡੀਓ ਪਾਈ ਚਾਰ ਪੰਜਾਬੀ ਡਰਾਈਵਰਾਂ ਨੂੰ ਖੜੇ ਕਰਕੇ, ਜੇ ਮੈਂ ਭੁੱਗੀ ਇੱਕ ਪਾਈਆ ਲੀਗਲ ਕਰਾ ਦਾਂਗਾ ਤੁਹਾਨੂੰ ਕੋਈ ਹੱਥ ਨਹੀਂ ਪਾਏਗਾ, ਮੈਂ ਤੁਹਾਨੂੰ ਲਾਇਸੈਂਸ ਦਵਾ ਦਾਂਗਾ ਪੂਰੇ ਇੰਡੀਆ ਵਾਲਿਆਂ ਨੂੰ ਡਰਾਈਵਰਾਂ ਨੂੰ ਭੁੱਕੀ ਦਾ।
ਹਾਂਜੀ
ਔਰ ਕਿਸੇ ਬੰਦੇ ਨੇ ਫੋਨ ਕੀਤਾ, ਉਹਦੀ ਮੇਰੇ ਕੋਲ ਆਡੀਓ ਪਈ ਆ, ਇਹਨੇ ਠੋਕ ਕੇ ਜਵਾਬ ਦਿੱਤਾ ਭੁੱਕੀ ਦਾ ਕੇਸ ਮੈਂ ਕੁਛ ਨਹੀਂ ਕਰ ਸਕਦਾ, ਫੋਨ ਨਾ ਕਰ ਦੇ।
ਹਾਂਜੀ। ਅੱਛਾ ਜੀ, ਅੱਛਾ ਪਹਿਲਾਂ ਵੀਡੀਓ ਪਾਈ ਹੈ ਜੀ, ਉਹ ਵੀਡੀਓ ਹਾਂਜੀ ਮੈਂ ਵੀ ਦੇਖੀ ਹੈ ਜੀ।
ਹਾਂਜੀ,
ਇਹ ਬਾਰਡਰਾਂ 'ਤੇ ਜਾ ਕੇ ਉੱਥੇ ਛੋਟੀਆਂ ਛੋਟੀਆਂ ਚੌਂਕੀਆਂ ਗੁਜਰਾਤ ਦੀਆਂ, ਉਹਨਾਂ 'ਤੇ ਬਹੁਤ ਜਾਣੀ ਕਿ ਡਰਾਈਵਰਾਂ ਦਾ ਸਾਥ ਦਿੱਤਾ, ਉੱਥੇ ਗਏ ਨੇ, ਇਹ ਪਹੁੰਚੇ ਨੇ।
ਹਾਂ ਹਾਂ, ਜਿੱਥੇ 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 ਮੈਂ ਮਤਲਬ ਹਿਮਾਚਲ ਦੀਆਂ ਗੱਡੀਆਂ ਪੰਜਾਬ ਦੀਆਂ ਗੱਡੀਆਂ ਨੂੰ ਜਾਂ ਧੱਕੇ ਨਾਲ ਉਹ ਕਰਦੇ ਨੇ ਨਾ ਚੈੱਕ ਭੁੱਕੀ ਦੇ, ਉੱਥੇ ਪਹੁੰਚਿਆ।
ਅੱਛਾ ਜੀ।
ਉਸ ਤੋਂ ਬਾਅਦ ਇਹਨੇ ਡਰਾਈਵਰ ਇਕੱਠੇ ਕੀਤੇ ਔਰ ਕਿਹਾ ਕਿ ਇੱਕ ਪਾਈਆ ਤੁਹਾਡੇ ਕੋਲ ਹੋਏਗੀ ਤੇ ਪੂਰੇ ਗੁਜਰਾਤ ਦੇ ਵਿੱਚ ਤੁਹਾਨੂੰ ਕਿਤੇ ਵੀ ਕੋਈ ਰੋਕਦਾ ਮੇਰੀ ਗੱਲ ਕਰਾਓ, ਔਰ ਜੇ ਕੋਈ ਡਰਾਈਵਰ ਹੋ ਸਕਦਾ ਕੋਈ ਮੇਰਾ ਵੀਰ ਖਾਂਦਾ ਹੋਏਗਾ, ਉਹਨੇ ਇਹਨੂੰ ਫੋਨ ਕੀਤਾ ਤੇ ਇਹਨੇ ਫੋਨ ਦੇ ਉੱਤੇ ਪਟਕ ਦੇ ਨਾਲ ਜਵਾਬ ਦੇ ਦਿੱਤਾ, ਕਹਿੰਦਾ ਜੀ ਭੁੱਕੀ ਦਾ ਕੇਸ ਹੈ, ਮੈਂ ਕੁਛ ਨਹੀਂ ਕਰ ਸਕਦਾ।
ਹੂੰ। ਅੱਛਾ ਜੀ, ਚਲੋ ਫਿਰ ਤਾਂ ਵਾਹ ਵਾਹ ਹੀ ਖੱਟਣੀ ਸੀਗੀ, ਆਪਾਂ ਇੱਕ ਖੱਟ ਚੁੱਕੇ ਹਾਂ, ਇਹਦਾ ਮਤਲਬ ਇਹੀ ਹੈ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ। ਉਹ ਮਿਸਾਈਲਾਂ ਛੱਡਦਾ ਫੇਸਬੁੱਕ ਇੰਸਟਾਗ੍ਰਾਮ ਆਈਡੀਆ ਤੇ, ਕਰਦਾ ਕਰਾਉਂਦਾ ਕੁੱਖ ਨਹੀਂ ਗਾ ਜਦ ਤੱਕ ਮੇਰਾ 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 ਮਤਲਬ ਮੈਂ ਦੇਖਿਆ ਗਰੁੱਪ ਦੇ ਵਿੱਚ ਜੁਆਇਨਿੰਗ ਕੀਤੇ ਨੂੰ ਗਰੁੱਪ ਨੂੰ ਦੋ ਤਿੰਨ ਮਹੀਨੇ ਹੋ ਗਏ ਨੇ, ਕੋਈ ਵੀ ਇਹੋ ਜਿਹੀ ਵੀਡੀਓ ਨਹੀਂ ਹੈਗੀ ਵੀ ਕਿਤੇ ਇਹਨੇ ਜਾ ਕੇ ਕਿਸੇ ਡਰਾਈਵਰ ਦੀ ਸਮੱਸਿਆ ਦਾ ਹੱਲ ਕੀਤਾ ਹੋਵੇ।
ਅੱਛਾ, ਤੁਸੀਂ ਤਿੰਨ ਮਹੀਨੇ ਇਹਨਾਂ ਦੇ ਗਰੁੱਪ ਦੇ ਵਿੱਚ ਰਹੇ ਹੋ, ਉਹਦੇ ਵਿੱਚ ਕੋਈ ਇਹੋ ਜਿਹੀ ਇੱਕ ਵੀ ਵੀਡੀਓ ਨਹੀਂ ਆਈ ਵੀ ਅੱਜ ਅਸੀਂ ਇੱਥੇ ਫਲਾਨੀ ਜਗ੍ਹਾ ਖੜ੍ਹੇ ਹਾਂ, ਜਾਂ ਅਸੀਂ ਅੱਜ, ਜਾਂ ਟੈਲੀਫੋਨ 'ਤੇ ਹੀ ਗੱਲ ਕਿਸੇ ਅਫਸਰ ਨਾਲ ਹੋਈ ਹੋਵੇ ਜਾਂ ਕਿਸੇ ਡਰਾਈਵਰ ਦਾ ਪੱਖ ਸੁਣਿਆ ਹੋਵੇ।
ਇੱਕ ਮੇਲ ਜ਼ਰੂਰ ਵੇਖੀ ਆ, ਉਹ ਵੀ ਬਾਂਦਰਵਾੜਾ ਕਿਸੇ ਡਰਾਈਵਰ ਨਾਲ ਮਤਲਬ ਟੋਲ ਵਾਲੇ ਨੇ ਕੁੱਟਮਾਰ ਕੀਤੀ ਸੀ, ਉਹਦੀ ਮੇਲ ਜ਼ਰੂਰ, ਤੇ ਮੇਲ ਮੈਂ ਵੀ ਕਿਸੇ ਨੂੰ ਵੀ ਲਿਖ ਸਕਦਾ, ਉੱਥੇ ਕੀ ਫਰਕ ਪੈਂਦਾ ਏ, ਅਗਲੇ ਦੀ ਮੇਲ ਆਈਡੀ ਚਾਹੀਦੀ ਹੈ, ਮੇਲ ਲਿਖ ਦਿਓ।
ਹਾਂ ਹਾਂ, ਉਹ ਮੇਲ ਤਾਂ ਅਸੀਂ ਵੀ ਪਾਈਆਂ ਨੇ ਜੀ, ਆਪਾਂ ਆਪਾਂ ਆਪਣੇ ਸੋਸ਼ਲ ਅਕਾਊਂਟ 'ਤੇ ਸ਼ੇਅਰ ਵੀ ਕਰੀਆਂ ਨੇ ਜੀ, ਉਹ ਵੀਡੀਓ ਵੀ ਚਲਾਈ ਆ ਜਿਹੜੀ ਆਪਣੇ ਡੀ ਟੀ ਓ ਸਾਹਿਬ ਨੇ ਡਰਾਈਵਰ ਨਾਲ ਹੱਥੋਂ ਪਾਈ ਕਰੀ ਸੀ, ਉਹ ਆਪਾਂ ਵੀ ਵੀਡੀਓ ਚਲਾਈ ਸੀ ਵੀ ਭਾਈ ਇਹ ਅਫਸਰਾਂ ਤੱਕ ਪਹੁੰਚੇ, ਇਹ ਮੰਤਰੀਆਂ ਤੱਕ ਪਹੁੰਚੇ ਵੀ ਸਾਡੇ ਨਾਲ ਇਹ ਨਜਾਇਜ਼ ਧੱਕਾ ਹੋ ਰਿਹਾ ਬਾਹਰਲੀਆਂ ਸਟੇਟਾਂ 'ਚ।
ਹਾਂਜੀ, ਇਹਦੇ ਗਰੁੱਪ ਦੇ ਵਿੱਚ ਇਹੋ ਜਿਹਾ ਕੁਛ ਵੀ ਨਹੀਂ ਹੁੰਦਾ।
ਅੱਛਾ ਜੀ, ਚਲੋ ਬਾਈ ਜੀ ਬਹੁਤ ਬਹੁਤ ਹਾਂਜੀ
ਹਾਂਜੀ, ਬਸ ਉਹ ਆਪਦੇ I card ਜਿਹੜਾ ਜਿਹੜਾ ਇਹਦੇ ਨਾਲ ਜੁੜਦਾ ਉਹ ਆਪਦੇ I card the photo ਪਾ ਦਿੰਦਾ, ਬਸ ਹੋਰ ਕੁਛ ਨਹੀਂ ਹੁੰਦਾ।
ਬਾਈ ਵੱਧ ਤੋਂ ਵੱਧ ਮੈਂਬਰ ਬਣੋ ਅਤੇ ਇੱਕ ਮੈਂਬਰ ਦਾ ਅੱਠ ਸੌ ਰੁਪਈਆ ਵਿੱਚ ਆਪਣੇ ਤਾਂ ਜੁੜ ਸਕਦੇ ਨੇ WhatsApp 'ਤੇ।
ਅੱਠ ਸੌ ਰੁਪਈਆ ਫੀਸ ਹੈ। ਇੱਕ ਤੁਹਾਨੂੰ ਮੈਂ ਵੀਡੀਓ ਪਾਈ ਹੋਣੀ ਜਿੱਥੇ ਵਰਦੀਆਂ ਦਾ ਵੀ ਮਤਲਬ ਕਹਿਣ ਦਾ ਵੀ ਵਰਦੀ ਲਓ, ਮਤਲਬ ਟੋਟਲੀ ਤੇਈ ਸੌ ਰੁਪਈਆ ਇੱਕ ਕਿੱਟ ਮੇਰੀ, ਇੱਕ ਵਰਦੀ ਹੈ, ਇੱਕ ਸਟੀਕਰ ਆ, ਦੋ ਵਰਦੀਆਂ ਇੱਕ ਸਟੀਕਰ ਤੇ ਇੱਕ ਕਿੱਟ, ਤੇਈ ਸੌ ਰੁਪਈਆ।
ਅੱਛਾ ਜੀ,
ਜੇ ਕਿਸੇ ਨੇ ਗਰੁੱਪ ਬਣਾਇਆ, ਉਹਨਾਂ ਨੂੰ ਜੋੜਨਾ ਤਾਂ ਉਹਨਾਂ ਨੂੰ ਕਹਿ ਵੀ ਸਕਦੇ ਨੇ ਵੀ ਕੱਪੜਾ ਲਓ, ਖਾਕੀ ਵਰਦੀ ਸਵਾਓ, ਸਟੀਕਰ ਸਾਡੇ ਕੋਲੋਂ ਲੈ ਲਓ।
ਹਾਂ, ਸਟਿੱਕਰ ਤਾਂ ਫ੍ਰੀ ਦੇਣੇ ਚਾਹੀਦੇ ਨੇ ਕੋਈ ਵੀ ਸੰਸਥਾ।
ਫ੍ਰੀ ਜਦੋਂ ਅੱਠ ਸੌ ਰੁਪਈਆ ਲੈ ਰਹੇ ਨੇ, ਸਟੀਕਰ ਤੇ ਫ੍ਰੀ ਦੇਣੇ ਚਾਹੀਦੇ ਆ ਨਾ।
ਹਾਂਜੀ, ਹਾਂ ਹਾਂ।
ਹਾਂਜੀ, ਮੇਰੇ ਹਿਸਾਬ ਦੇ ਤੇ ਕੁੱਲ ਮਿਲਾ ਕੇ ਨੜਿੰਨਵੇਂ ਪਰਸੈਂਟ ਫਰਾਡ ਹੈ, ਦੁਕਾਨਦਾਰੀ ਚੱਲਣ ਡਈ ਹੈ।
ਠੀਕ ਆ ਜੀ, ਜੋ ਆਪਣੀ ਗੱਲਬਾਤ ਹੋ ਰਹੀ ਹੈ ਬਾਈ ਜੀ, ਅੱਜ ਸ਼ਾਮ ਨੂੰ ਅੱਠ ਵਜੇ ਇਹ YouTube ਤੇ Aujla driver helpline ਤੇ ਆਉਣੀ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।
ਬਿਲਕੁਲ ਬਿਲਕੁਲ, ਮੈਂ ਤੇ ਸਿਰਫ ਆਪਦੇ ਪੰਜਾਬ ਦੇ ਹਿਮਾਚਲ ਤੇ ਹਰਿਆਣੇ ਵਾਲੇ ਭਰਾਵਾਂ ਨੂੰ ਇਹੋ ਹੀ ਕਹਾਂਗਾ ਕਿ ਬਚੋ, ਜਿੰਨਾ ਹੋ ਸਕਦੇ ਬਚੋ। ਪਹਿਲਾਂ ਅਗਲੇ ਦਾ ਪਿਛੋਕੜ ਚੈੱਕ ਕਰੋ, ਫਿਰ ਉਹਦੇ ਨਾਲ ਤੁਰੋ।
ਹਾਂ, ਬਿਲਕੁਲ ਜੀ, ਪਹਿਲਾਂ ਵੀ ਬੰਦਾ ਕਿਹੋ ਜਿਹਾ ਕੰਮ ਕਰ ਰਿਹਾ, ਜੁੜੋ ਜ਼ਰੂਰ, ਜਿਹੜੇ ਮਰਜ਼ੀ ਸੰਸਥਾ ਨਾਲ ਜੁੜੋ, ਜਿਹੜੇ ਮਰਜ਼ੀ ਗਰੁੱਪ ਨਾਲ ਜੁੜੋ, ਉਹਨਾਂ ਦਾ ਪਹਿਲਾਂ ਕੀਤਾ ਹੋਇਆ ਕੰਮ ਦੇਖੋ ਤੇ ਉਦੋਂ ਬਾਅਦ ਦੇ ਵਿੱਚ ਪਹਿਲਾਂ ਇੱਕ ਦੋ ਮਹੀਨੇ ਜੁੜਨ ਤੋਂ ਪਹਿਲਾਂ ਉਹਦੇ ਨਾਲ ਰਹੋ, ਉਹ ਚੀਜ਼ ਨੂੰ ਪਰਖੋ ਤੇ ਫਿਰ ਆਪਣੇ ਚਾਹੇ ਕਿਸੇ ਸੰਸਥਾ ਦੀ ਫੀਸ ਰੱਖੀ ਹੋਈ ਹੈ ਚਾਹੇ ਨਹੀਂ ਰੱਖੀ, ਉਹ ਬਾਅਦ ਦੀਆਂ ਗੱਲਾਂ ਨੇ, ਉਹ ਤੋਂ ਬਾਅਦ 'ਚ ਆਪਣਾ ਤੁਸੀਂ ਜੁੜ ਸਕਦੇ ਹੋ।
ਹਾਂਜੀ, ਉਹ ਬਾਅਦ ਦੀਆਂ ਗੱਲਾਂ ਨੇ। ਜੀ ਜੀ ਜੀ।
ਵੀ ਤੱਤੇ ਘਾਓ ਆ ਕੇ ਅਸੀਂ ਐਂ ਕਰ ਦਾਂਗੇ, ਬਾਹ ਕਰ ਦਾਂਗੇ, ਉੱਕਣ ਕਿਸੇ ਨੂੰ ਵੀ ਆਪਦਾ ਪੱਲਾ ਨਾ ਫੜਾਓ।
ਕੁੱਖ ਨਹੀਂ ਹੁੰਦਾ, ਕੱਖ ਨਹੀਂ ਹੁੰਦਾ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਮਾਂ ਦੇਣ ਵਾਸਤੇ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ, ਸਤਿ ਸ੍ਰੀ ਅਕਾਲ।